ਕੇਰਲ ਦੀ ਰਹਿਣ ਵਾਲੀ ਮਹਿਲਾ ਜਿਸ ਦਾ ਨਾਂ ਨਮਿਸ਼ਾ ਪ੍ਰਿਆ ਹੈ, ਜੋ ਕਿ Yemen ਦੇ ਵਿੱਚ ਨਰਸ ਦੀ ਨੌਕਰੀ ਕਰਦੀ ਹੈ, ਉਸਤੇ ਕਤਲ ਦਾ ਦੋਸ਼ ਲੱਗਿਆ, ਜਿਸ ਤੋਂ ਬਾਅਦ ਉੱਥੇ ਦੀ ਸਰਕਾਰ ਦੇ ਵੱਲੋਂ ਉਸ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ ਤੇ ਸੋਲਾਂ ਜੁਲਾਈ ਨੂੰ ਉਸ ਨੂੰ ਫਾਂਸੀ ਜਿਹੜੀ ਹੈ ਉੱਥੇ ਸੁਣਾਈ ਜਾਵੇਗੀ, ਜਿਸ ਤੋਂ ਬਾਅਦ ਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤੇ ਦੱਸਿਆ ਜਾ ਰਿਹਾ ਕਿ ਇਹ ਨਰਸ ਕਾਫੀ ਸਮੇਂ ਤੋਂ ਉੱਥੇ ਰਹਿ ਰਹੀ ਹੈ, Yemen ਦੇ ਵਿੱਚ ਨਰਸ ਦੀ ਨੌਕਰੀ ਕਰਨ ਲਈ ਗਈ ਸੀ, ਆਪਣੇ ਪਰਿਵਾਰ ਦਾ ਪੇਟ ਪਾਲਣ ਲਈ ਇਹ ਨਰਸ ਉੱਥੇ ਨਰਸ ਦੀ ਇਹ ਮਹਿਲਾ ਜਿਹੜੀ ਆ ਜੋਬ ਕਰਦੀ ਹੈ। ਤੇ ਜਿਸ ਦੇ ਚੱਲਦੇ ਕਿ ਇੱਕ ਲੜਕੇ ਦਾ ਜੋ ਕਿ ਇਸ ਦਾ ਨਾਲ ਦਾ ਸਾਥੀ ਸੀ, ਉਸ ਦੇ ਕਤਲ ਦੇ ਇਲਜ਼ਾਮ ਦੇ ਵਿੱਚ ਇਸ ਨੂੰ ਇਹ ਫਾਂਸੀ ਦੀ ਸਜ਼ਾ ਜਿਹੜੀ ਆ ਉਹ ਸੁਣਾਈ ਗਈ ਹੈ। ਕੇਰਲ ਦੇ ਪਲਕੜ ਜ਼ਿਲ੍ਹੇ ਦੀ ਰਹਿਣ ਵਾਲੀ ਨਰਸ ਨਮਿਸ਼ਾ ਪ੍ਰਿਆ ਨੂੰ ਸੋਲਾਂ ਜੁਲਾਈ ਨੂੰ Yemen ਦੀ ਰਾਜਧਾਨੀ ਸਨਾ ਦੇ ਵਿੱਚ ਫਾਂਸੀ ਦਿੱਤੀ ਜਾਵੇਗੀ। ਉਸ ਨੂੰ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਜਰਮਨੀ ਨਾਗਰਿਕ ਦੇ ਹੱਤਿਆ ਦੇ ਮਾਮਲੇ 'ਚ ਦੋਸ਼ੀ ਠਹਿਰਾਇਆ ਗਿਆ ਸੀ। ਇਹ ਪੂਰਾ ਮਾਮਲਾ ਜਿਹੜਾ ਉਲਝਿਆ ਹੋਇਆ ਅਤੇ ਭਾਰਤ ਸਰਕਾਰ ਵੱਲੋਂ ਵੀ ਕੀਤੇ ਜਾ ਰਹੇ ਸਾਰੇ ਯਤਨ ਹੈ ਇਸ ਤੇ ਕਿ ਜਲਦ ਹੀ ਇਸ ਨੂੰ ਛੁਡਾਇਆ ਜਾਵੇ, ਤਾਂ ਪਰ ਇਸ ਦੇ ਵਿੱਚ ਹਜੇ ਕੋਈ ਵੀ ਮਸਲਾ ਜਿਹੜਾ ਹੱਲ ਹੁੰਦਾ ਦਿਖਾਈ ਨਹੀਂ ਦਿੱਤਾ। ਕੇਰਲ ਦੇ ਪਲਕੜ ਜ਼ਿਲ੍ਹੇ ਦੀ ਰਹਿਣ ਵਾਲੀ ਹੈ ਨਰਸ ਨਮਿਸ਼ਾ ਪ੍ਰਿਆ। ਦੱਸਦੇ ਕਿ ਨਮਿਸ਼ਾ ਪ੍ਰਿਆ ਦੋ ਹਜ਼ਾਰ ਗਿਆਰਾਂ ਦੇ ਵਿੱਚ ਇੱਕ ਨਰਸ ਵਜੋਂ ਕੰਮ ਕਰਨ ਲਈ Yemen ਗਈ ਸੀ। ਦੋ ਹਜ਼ਾਰ ਚੌਦਾਂ ਵਿੱਚ ਉਸ ਦਾ ਪਤੀ ਅਤੇ ਧੀ ਭਾਰਤ ਵਾਪਸ ਆ ਗਏ, ਪਰ ਉਹ ਪਰਿਵਾਰ ਨੂੰ ਵਿੱਤੀ ਤੌਰ ਤੇ ਸਹਾਇਤਾ ਕਰਨ ਲਈ ਉੱਥੇ ਹੀ ਰਹਿ ਰਹੀ ਹੈ। ਉਸਨੇ ਇੱਕ ਜਰਮਨੀ ਨਾਗਰਿਕ ਤਲਾਲ ਅਬਦੋ ਮਹਿਦੀ ਨਾਲ ਇੱਕ ਕਲੀਨਿਕ ਸ਼ੁਰੂ ਕੀਤਾ। ਇਹ ਇਸ ਲਈ ਕਿਉਂਕਿ ਵਿਦੇਸ਼ੀ ਨਾਗਰਿਕਾਂ ਨੂੰ ਸਥਾਨਕ ਲੋਕਾਂ ਦੇ ਸਹਿਯੋਗ ਨਾਲ ਹੀ ਕਲੀਨਿਕ ਖੋਲ੍ਹਣ ਦੀ ਇਜਾਜ਼ਤ ਹੈ। ਬਾਅਦ ਦੇ ਵਿੱਚ ਨਮਿਸ਼ਾ ਨੇ ਆਰੋਪ ਲਗਾਇਆ ਕਿ ਮਹਿਦੀ ਨੇ ਜਾਲੀ ਦਸਤਾਵੇਜ਼ਾਂ ਰਾਹੀਂ ਉਸ ਨਾਲ ਵਿਆਹ ਕਰਨ ਦਾ ਦਾਅਵਾ ਕੀਤਾ, ਉਸ ਦਾ ਜਿਨਸੀ ਅਤੇ ਮਾਨਸਿਕ ਸ਼ੋਸ਼ਣ ਕੀਤਾ ਅਤੇ ਉਸ ਦਾ ਪਾਸਪੋਰਟ ਜ਼ਬਤ ਕਰ ਲਿਆ ਅਤੇ ਉਸਦੇ ਅਤੇ ਉਸ ਨੂੰ ਕੈਦ ਵਿੱਚ ਰੱਖਿਆ ਗਿਆ। ਨਮਿਸ਼ਾ ਤੇ ਆਰੋਪ ਹੈ ਕਿ ਉਸਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਮਹਿਦੀ ਨੂੰ ਬੇਹੋਸ਼ ਕਰਨ ਲਈ ਨਸ਼ੀਲਾ ਪਦਾਰਥ ਪਿਲਾਇਆ ਸੀ ਤਾਂ ਜੋ ਉਹ ਆਪਣੇ ਪਾਸਪੋਰਟ ਨਾਲ ਭਾਰਤ ਵਾਪਸ ਆ ਸਕੇ, ਪਰ ਮਹਿਦੀ ਦੀ ਮੌਤ ਹੋ ਗਈ ਆ। ਤੇ ਬਾਅਦ ਦੇ ਵਿੱਚ ਇੱਕ ਸਥਾਨਕ ਔਰਤ ਹਾਨਨ ਦੀ ਮਦਦ ਨਾਲ ਉਸਨੇ ਲਾਸ਼ ਦੇ ਟੁਕੜੇ ਕਰ ਦਿੱਤੇ ਅਤੇ ਉਸਨੂੰ ਪਾਣੀ ਦੀ ਟੈਂਕੀ ਵਿੱਚ ਸੁੱਟ ਦਿੱਤਾ। ਦੋ ਹਜ਼ਾਰ ਵੀਹ ਦੇ ਵਿੱਚ ਇੱਕ ਜਰਮਨੀ ਅਦਾਲਤ ਨੇ ਉਸ ਨੂੰ ਮੌਤ ਦੀ ਸਜ਼ਾ ਸੁਣਾਈ ਅਤੇ ਦੋ ਹਜ਼ਾਰ ਤੇਈ ਦੇ ਵਿੱਚ ਹੂਤੀ ਪ੍ਰਸ਼ਾਸਨ ਦੀ ਸੁਪਰੀਮ ਜੁਡੀਸ਼ੀਅਲ ਕੌਂਸਲ ਨੇ ਇਸ ਫੈਸਲੇ ਨੂੰ ਬਰਕਰਾਰ ਰੱਖਿਆ। ਤੇ ਹੁਣ ਭਾਰਤ ਸਰਕਾਰ ਦੇ ਵੱਲੋਂ ਵੀ ਲਗਾਤਾਰ ਇਸ ਪੂਰੇ ਮਾਮਲੇ ਦੇ ਵਿੱਚ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਜਲਦੀ ਇਸ ਨੂੰ ਬਚਾ ਲਿਆ ਜਾਵੇ। ਅਧਿਕਾਰੀਆਂ ਨੇ ਕਿਹਾ ਕਿ ਵਿਦੇਸ਼ ਮੰਤਰਾਲਾ ਜਰਮਨੀ ਪ੍ਰਸ਼ਾਸਨ ਅਤੇ ਨਮਿਸ਼ਾ ਦੇ ਪਰਿਵਾਰ ਨਾਲ ਲਗਾਤਾਰ ਸੰਪਰਕ ਵਿੱਚ ਹੈ। ਭਾਰਤ ਨੇ ਬਲੱਡ ਮਨੀ ਦੇ ਵਿਕਲਪ ਵੀ ਲੱਭਿਆ। ਜਰਮਨੀ ਕਾਨੂੰਨ ਅਨੁਸਾਰ ਪੀੜਤ ਪਰਿਵਾਰ ਨੂੰ ਮੁਆਵਜ਼ਾ ਦੇ ਕੇ ਸਜ਼ਾ ਮਾਫ ਕੀਤੀ ਜਾ ਸਕਦੀ ਹੈ, ਪਰ ਇਸ ਦਿਸ਼ਾ ਵਿੱਚ ਗੱਲਬਾਤ ਸਥਾਨਕ ਪੱਧਰ ਤੇ ਅਟਕ ਗਈ ਹੈ ਤੇ ਲਗਾਤਾਰ ਕੋਸ਼ਿਸ਼ਾਂ ਜਿਹੜੀਆਂ ਉਹ ਸਰਕਾਰ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ।